ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Rampal Singh News and Vlog YouTube channel। ਅੱਜ ਅਸੀਂ ਆਏ ਹਾਂ ਪਿੰਡ ਕੁੱਕੜ ਤੇ ਅੱਜ ਤੁਹਾਨੂੰ ਦਿਖਾਉਂਦੇ ਆ ਮੇਰੀ ਭੈਣ ਵਰਿੰਦਰ ਕੌਰ, ਜੋ ਕਿ ਬੂਟਿਆਂ ਨੂੰ ਬਹੁਤ ਪਿਆਰ ਕਰਦੀ ਆ। ਕਿਹੜੀ ਕਿਹੜੀ ਕਿਸਮ ਦੇ ਬੂਟੇ ਨੇ, ਆਪਾਂ ਭੈਣ ਤੋਂ ਪੂਰੀ ਜਾਣਕਾਰੀ ਲਵਾਂਗੇ। ਆਓ ਚੱਲਦੇ ਆਂ।
ਸਤਿ ਸ਼੍ਰੀ ਅਕਾਲ ਵੀਰੇ, welcome ਆ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਮੇਰੇ ਭੈਣ ਦਾ ਘਰ, ਬੱਚਿਆਂ ਦੇ ਵਾਂਗ ਬੂਟੇ ਪਾਲੇ ਹੋਏ। ਭੈਣ, ਕਿੱਧਰਲੀ ਸਾਈਡ ਤੋਂ ਸਟਾਰਟ ਕਰਾਂਗੇ ਹੋ?
ਜਿੱਧਰੋਂ ਮਰਜ਼ੀ, ਸਾਰਾ ਆਪਣਾ ਹੀ ਆ।
ਲਓ ਜੀ, ਕੱਲੇ ਕੱਲੇ ਬੂਟੇ ਬਾਰੇ ਤੁਸੀਂ ਜਾਣਕਾਰੀ ਦੇ ਦਿਓ।
ਹਾਂਜੀ, ਇਹ sweet potato vine purple colour ਦੀ, ਇਹ ਆਪਾਂ ਘਰ ਨੂੰ ਡੈਕੋਰੇਸ਼ਨ ਲਈ ਜਾਂ ਕਲਰਫੁਲ ਕਰਨ ਲਈ ਲਗਾ ਸਕਦੇ ਹਾਂ, ਠੀਕ ਹੈ। ਇਹ ਸਪਾਈਡਰ ਪਲਾਂਟ ਆਪਾਂ ਹੈਂਗਿੰਗ ਲਈ ਯੂਜ਼ ਕਰਦੇ ਹਾਂ ਵੀ। ਐਰਕਾ ਪਾਮ ਆ ਗਿਆ, ਇਹ ਡੈਕੋਰੇਸ਼ਨ ਪਲਾਂਟ ਹੈ ਤੇ ਪੱਕੇ ਫੋਲੀਏਜ ਪਲਾਂਟ ਹੈ ਪਰਮਾਨੈਂਟਲੀ। ਇਹ ਲੇਡੀ ਪਾਮ, ਇਹ ਗਾਰਲਿਕ ਵਾਈਨ ਆ, ਜੋ ਕਿ ਸਰਦੀਆਂ ਗਰਮੀਆਂ ਦੋਨਾਂ ਸਮੇਂ ਫਲਾਵਰਿੰਗ ਕਰਦੇ ਆ। ਇਸ ਟਾਈਮ ਆਪਣੇ ਅਜੇ ਫਲਾਵਰਿੰਗ ਨਹੀਂ ਹੋ ਰਹੀ, ਪਰਪਲ ਕਲਰ ਦੇ ਨੂੰ ਫਲਾਵਰਿੰਗ ਆਉਂਦੀ ਆ। ਤੇ ਮੌਨਸਟਰਾ, ਡੈਫਨਬੇਚੀਆ, ਇਹ ਸਾਰੇ ਪਰਮਾਨੈਂਟਲੀ ਪਲਾਂਟ ਆ। ਇਹ ਮੇਰੀ ਮਨੀ ਪਲਾਂਟ ਕਾਫੀ ਪੁਰਾਣੀ ਹੋ ਚੁੱਕੀ ਆ ਇਹ। ਸਿਮੋਨੀਆ, ਖਾਸ ਮੇਰਾ ਫੋਕਸ ਅੱਜ ਕੱਲ੍ਹ ਬਣਿਆ ਹੋਇਆ ਟਰੇ ਗਾਰਡਨਿੰਗ, ਜੋ ਕਿ ਮੈਨੂੰ ਬਹੁਤ ਪਸੰਦ ਆ। ਮੈਂ ਕਾਫੀ ਟਰੇ ਤਿਆਰ ਕੀਤੇ ਆ। ਤੇ ਇਹ ਜੰਡੂ ਪਲਾਂਟ ਦੀ ਬਣਾਈ ਹੋਈ ਆ ਮੈਂ ਟਰੇ, ਅਰੇਲੀਆ ਦੇ ਤੇ ਜਨਾਡੂ ਦੇ ਸਾਰੇ ਟਰੇ ਬਣਾਏ ਹੋਏ ਆ ਇਹ।
ਭੈਣ, ਬੂਟਿਆਂ ਦੇ ਨਾਲ ਨਾਲ ਇਹਨਾਂ ਬਾਰੇ ਵੀ ਥੋੜ੍ਹਾ ਦੱਸਿਓ।
ਹਾਂਜੀ, ਬੁੱਧਾ ਜੀ ਆਪਣੇ ਸ਼ਾਂਤੀ ਦਾ ਪ੍ਰਤੀਕ ਆ ਤੇ ਮੇਰੇ ਅੰਦਰ ਵੀ ਕੋਈ ਇਦਾਂ ਦੀ ਲੜਾਈ ਝਗੜੇ ਵਾਲੀ, ਕੋਈ ਹਿੰਸਾ ਨੂੰ ਰੋਕਣ ਵਾਲੇ ਸੀ ਜਿਹੜੇ ਸ਼ਾਂਤੀ ਪ੍ਰਿਯ। ਤੇ ਮੇਰਾ ਸੰਦੇਸ਼ ਵੀ ਇਹੀ ਆ ਕਿ ਹਰ ਕਿਸੇ ਭੈਣ ਭਰਾ ਨੂੰ ਬੜੇ ਪਿਆਰ ਦੇ ਸਤਿਕਾਰ ਦੇ ਨਾਲ ਰਹਿਣਾ ਚਾਹੀਦਾ ਨਾ। ਇਸ ਕਰਕੇ ਮੈਂ ਬੁੱਧਾ ਜੀ ਬਹੁਤ ਸਾਰੇ ਪਲਾਂਟਸ ਦੇ ਵਿੱਚ ਫੋਕਸ ਰੱਖਿਆ ਹੋਇਆ ਪੁਆਇੰਟ ਕਿ ਸ਼ਾਂਤੀ ਦਾ ਪ੍ਰਤੀਕ ਕਰਕੇ। ਇਹ ਅਰੇਲੀਆ, ਇਹਦੇ ਵਿੱਚ ਵੀ ਬੁੱਧਾ ਜੀ ਮੇਨ ਪੁਆਇੰਟ ਦਿੱਤਾ ਹੋਇਆ ਫੋਕਲ। ਤੇ ਇੱਧਰ ਆਪਣਾ ਫੈਰੀ ਗਾਰਡਨ ਬਣਾਇਆ ਹੋਇਆ ਆ ਕਿ ਪਰੀਆਂ ਉੱਪਰੋਂ ਅਰਸ਼ ਤੋਂ ਆਈਆਂ ਹੋਈਆਂ ਨੀਚੇ ਫਰਸ਼ ਤੇ ਇੱਕ ਗਾਰਡਨ ਦੀ ਬਿਊਟੀ ਇੰਜੋਏ ਕਰਨ ਲਈ।
ਇਹ ਮੇਰੇ ਹੈਂਡਮੇਡ ਬਣਾਏ ਹੋਏ ਆ ਟਰੀ, ਸੌਰੀ ਟਰੇ, ਤੇ ਇਹਦੇ ਵਿੱਚ ਆਪਾਂ ਡਬਲ ਬੈਕਬੋਨ ਇਦਾਂ ਦੇ ਸਸਤੇ ਹੀ ਪਲਾਂਟ ਆ, ਕੋਈ ਖਾਸ ਕੋਸਟਲੀ ਵੀ ਨਹੀਂ। ਸਿਰਫ ਇਹ ਮੇਰੀ ਮੇਕਿੰਗ ਜਿਹੜੀ ਆ ਕਿ ਆਪ ਕੀਤੀ ਹੋਈ ਆ। ਇਹ ਆਪਾਂ ਜੋ ਵੀ ਪੱਥਰ ਤੋਂ ਕੱਟ ਪੀਸ ਮਿਲ ਜਾਂਦੇ ਆ ਉਹ ਆ। ਤੇ ਇਹ ਨੀਚੇ ਜੋ ਹੈਗਾ ਇਹ ਮੈਂ ਕਟਿੰਗ ਲਗਾ ਲਗਾ ਕੇ ਰੱਖੀ ਹੋਈ ਆ, ਹਨਾ।
ਆਹ ਭੈਣ ਕੀ ਆ?
ਇਹ ਸਿਮੋਨੀਆ ਰੈੱਡ ਕਲਰ, ਇਹਦੇ ਨਾਲ ਗ੍ਰੀਨ, ਤੇ ਇਹ ਜੈਡ ਪਲਾਂਟ ਦਾ ਬੌਨਸਾਈ ਬਣਾਇਆ ਹੋਇਆ ਤੇ ਇਹਨੂੰ ਇੱਕ ਘਰ ਤੇ
ਇਹ ਭੈਣ ਬੂਟਾ ਬੜਾ ਵੀ ਹੁੰਦਾ ਕਿ ਛੋਟਾ ਹੀ ਰਹਿੰਦਾ?
ਬਸ ਇਹ ਛੋਟੇ ਰਹਿੰਦੇ, ਆਪਾਂ ਬੜਾ ਵੀ ਕਰ ਸਕਦੇ ਆ, ਵੱਖ-ਵੱਖ ਸ਼ੇਪ ਦੇ ਸਕਦੇ ਆ ਆਪਾਂ ਇਹਨੂੰ ਜਿੱਦਾਂ ਮਰਜ਼ੀ। ਤੇ ਪਰ ਮੈਂ ਇਹਨੂੰ ਤੇ ਗਾਰਲਿਕ ਵਾਈਨ ਆ, ਜੋ ਕਿ ਸਰਦੀਆਂ ਗਰਮੀਆਂ ਦੋਨਾਂ ਸਮੇਂ ਫਲਾਵਰਿੰਗ ਕਰਦੇ ਆ। ਇਸ ਟਾਈਮ ਆਪਣੇ ਅਜੇ ਫਲਾਵਰਿੰਗ ਨਹੀਂ ਹੋ ਰਹੀ, ਪਰਪਲ ਕਲਰ ਦੇ ਨੂੰ ਫਲਾਵਰਿੰਗ ਆਉਂਦੀ ਆ। ਤੇ ਮੌਨਸਟਾਰਾ, ਡੈਫਨਵੇਚੀਆ, ਇਹ ਸਾਰੇ ਪਰਮਾਨੈਂਟਲੀ ਪਲਾਂਟ ਆ। ਇਹ ਮੇਰੀ ਮਨੀ ਪਲਾਂਟ ਕਾਫੀ ਪੁਰਾਣੀ ਹੋ ਚੁੱਕੀ ਆ ਇਹ। ਸਿਮੋਨੀਆ ਖਾਸ ਮੇਰਾ ਫੋਕਸ ਅੱਜ ਕੱਲ੍ਹ ਬਣਿਆ ਹੋਇਆ ਟਰੇ ਗਾਰਡਨਿੰਗ, ਜੋ ਕਿ ਮੈਨੂੰ ਬਹੁਤ ਪਸੰਦ ਆ। ਮੈਂ ਕਾਫੀ ਟਰੇ ਤਿਆਰ ਕੀਤੇ ਆ। ਤੇ ਇਹ ਜੰਡੂ ਪਲਾਂਟ ਦੀ ਬਣਾਈ ਹੋਈ ਆ ਮੈਂ ਟਰੇ, ਅਰੇਲੀਆ ਦੇ ਤੇ ਜਨਾਡੂ ਦੇ ਸਾਰੇ ਟਰੇ ਬਣਾਏ ਹੋਏ ਆ। ਇਹ
ਭੈਣ ਬੂਟਿਆਂ ਦੇ ਨਾਲ ਨਾਲ ਇਹਨਾਂ ਬਾਰੇ ਵੀ ਥੋੜ੍ਹਾ ਦੱਸਿਓ।
ਬੁੱਧਾ ਜੀ, ਹਾਂਜੀ, ਬੁੱਧਾ ਜੀ ਆਪਣੇ ਸ਼ਾਂਤੀ ਦਾ ਪ੍ਰਤੀਕ ਆ ਤੇ ਮੇਰੇ ਅੰਦਰ ਵੀ ਕੋਈ ਇਦਾਂ ਦੀ ਲੜਾਈ ਝਗੜੇ ਵਾਲੀ ਕੋਈ ਹਿੰਸਾ ਨੂੰ ਰੋਕਣ ਵਾਲੇ ਸੀ ਜਿਹੜੇ ਸ਼ਾਂਤੀ ਪ੍ਰਿਯ। ਤੇ ਮੇਰਾ ਸੰਦੇਸ਼ ਵੀ ਇਹੀ ਆ ਕਿ ਹਰ ਕਿਸੇ ਭੈਣ ਭਰਾ ਨੂੰ ਬੜੇ ਪਿਆਰ ਦੇ ਸਤਿਕਾਰ ਦੇ ਨਾਲ ਰਹਿਣਾ ਚਾਹੀਦਾ ਨਾ। ਇਸ ਕਰਕੇ ਮੈਂ ਬੁੱਧਾ ਜੀ ਬਹੁਤ ਸਾਰੇ ਪਲਾਂਟਸ ਦੇ ਵਿੱਚ ਫੋਕਸ ਰੱਖਿਆ ਹੋਇਆ ਪੁਆਇੰਟ ਕਿ ਸ਼ਾਂਤੀ ਦਾ ਪ੍ਰਤੀਕ ਕਰਕੇ। ਇਹ ਅਰੇਲੀਆ, ਇਹਦੇ ਵਿੱਚ ਵੀ ਬੁੱਧਾ ਜੀ ਮੇਨ ਪੁਆਇੰਟ ਦਿੱਤਾ ਹੋਇਆ ਫੋਕਲ। ਤੇ ਇੱਧਰ ਆਪਣਾ ਫੈਰੀ ਗਾਰਡਨ ਬਣਾਇਆ ਹੋਇਆ ਆ ਕਿ ਪਰੀਆਂ ਉੱਪਰੋਂ ਅਰਸ਼ ਤੋਂ ਆਈਆਂ ਹੋਈਆਂ ਨੀਚੇ ਫਰਸ਼ ਤੇ, ਇੱਕ ਗਾਰਡਨ ਦੀ ਬਿਊਟੀ ਇੰਜੋਏ ਕਰਨ ਲਈ। ਇਹ ਮੇਰੇ ਹੈਂਡਮੇਡ ਬਣਾਏ ਹੋਏ ਆ ਟਰੀ, ਸੌਰੀ ਟਰੇ, ਤੇ ਇਹਦੇ ਵਿੱਚ ਆਪਾਂ ਡਬਲ ਬੈਕਬੋਨ ਇਦਾਂ ਦੇ ਸਸਤੇ ਹੀ ਪਲਾਂਟ ਆ, ਕੋਈ ਖਾਸ ਕੋਸਟਲੀ ਵੀ ਨਹੀਂ। ਸਿਰਫ ਇਹ ਮੇਰੀ ਮੇਕਿੰਗ ਜਿਹੜੀ ਆ।
ਵੀਡੀਓ ਬਾਰੇ ਸੁਝਾਅ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਆਪਣੇ ਏਰੀਏ ਦਾ ਨਾਮ ਜ਼ਰੂਰ ਦੱਸਿਓ, ਸਾਨੂੰ ਪਤਾ ਲੱਗ ਸਕੇ ਸਾਡੀ ਵੀਡੀਓ ਕਿਹੜੇ ਏਰੀਏ ਵਿੱਚ ਦੇਖ ਰਹੇ ਹੋ। ਜੇਕਰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਮੈਂ ਤੁਹਾਡਾ ਆਪਣਾ Rampal Singh news and blog YouTube channel.
ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਵਿੱਚ। ਰੱਬ ਰਾਖਾ।